ਹਾਂਜੀ ਬਾਈ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਬੱਚਿਆਂ ਨੂੰ ਫੀਡ ਕਿਵੇਂ ਕਰਵਾਈ ਦੀ ਹੈ ਬਈ, ਛੋਲਿਆਂ ਨੂੰ ਗ੍ਰਾਈਂਡ ਕਰਕੇ ਤੇ ਜਿਹੜੀ ਆਪਾਂ ਫੀਡਰ ਬਣਾਇਆ ਹੈਗਾ ਉਹਦੇ ਨਾਲ ਫੀਡ ਕਿਵੇਂ ਕਰਵਾਈ ਜਾਂਦੀ ਆ, ਉਹ ਤੁਹਾਨੂੰ ਸਾਰੀ ਦੇ ਕੇ ਦਿਖਾਵਾਂਗੇ। ਪੂਰੀ ਵੀਡੀਓ ਦੇਖਿਓ, ਪੂਰੀ ਵੀਡੀਓ 'ਚ ਸਾਰਾ ਕੁਝ ਦਿਖਾਵਾਂਗੇ। ਤੇ ਉਹ ਤੋਂ ਬਾਅਦ ਬੱਚਿਆਂ ਨੂੰ ਫੀਡ ਕਰਵਾ ਕੇ ਆਪਾਂ ਬਿਠਾਵਾਂਗੇ ਛਾਤਰੀਆਂ ਤੇ। ਅੱਜ ਧੁੱਪ ਨਿਕਲੀ ਹੋਈ ਹੈ ਬਈ, ਮੀਂਹ ਹੈ ਨਹੀਂਗਾ, ਤੇ ਆਪਾਂ ਸਾਰੇ ਬੱਚਿਆਂ ਨੂੰ ਅੱਜ ਛਾਤਰੀਆਂ ਤੇ ਬਿਠਾਵਾਂਗੇ ਨੈੱਟ ਦੇ ਵਿੱਚ। ਛੋਟੇ ਵੱਡੇ ਸਾਰੇ ਉੱਤੇ ਲੈ ਕੇ ਚੱਲਾਂਗੇ, ਉੱਤੇ ਬਿਠਾਵਾਂਗੇ ਇਹਨਾਂ ਨੂੰ ਅੱਧੇ ਦਿਨ ਤੱਕ। ਤੇ ਇੱਧਰ ਬੈਠੇ ਨੇਗੇ ਆਪਣੇ ਬੱਚੇ, ਕਰੋ ਸ਼ੌਂਕ ਸਾਰੇ ਜਾਣੇ। ਕੁਛ ਬੱਚੇ ਆਪਾਂ ਉੱਤੇ ਰੱਖੇ ਹੋਏ ਨੇ ਬਈ, ਬੱਚੇ ਹੋ ਗਏ ਸੀ ਜ਼ਿਆਦੇ, ਫਿਰ ਇਹਨਾਂ ਤੋਂ ਬੈਠਿਆ ਨਹੀਂ ਜਾਂਦਾ ਸੀ, ਇੱਕ ਦੂਜੇ ਦੇ ਉੱਤੇ ਚੜ੍ਹ ਚੜ੍ਹ ਬੈਠੇ ਜਾਂਦੇ ਸੀਗੇ। ਤੇ ਆਪਾਂ ਫਿਰ ਕੁਛ ਬੱਚੇ ਇੱਧਰ ਰੱਖ ਤੇ ਉੱਤੇ, ਤੇ ਕੁਛ ਬੱਚੇ ਬੈਠੇ ਨੇ ਆਪਣੇ ਥੱਲੇ ਬਈ, ਆ ਬੈਠੇ ਨੇ ਕੁਛ ਬੱਚੇ ਇੱਧਰ। ਤੇ ਦੇਖ ਲਓ ਸਾਰਿਆਂ ਦੀ ਗਰੋਥ ਇੱਕੋ ਜਿਹੀ ਹੈ ਬਈ, ਸਾਰੇ ਬਰਾਬਰ ਨੇਗੇ। ਤੇ ਬਾਕੀ ਏਡੇ ਏਡੇ ਹੋ ਗਏ ਬੱਚੇ। ਤੇ ਅੱਜ ਸਾਰਿਆਂ ਨੂੰ ਆਪਾਂ ਲੈ ਕੇ ਚੱਲਾਂਗੇ ਉੱਤੇ ਤੇ ਇਹਨਾਂ ਨੂੰ ਬਿਠਾਵਾਂਗੇ ਨੈੱਟ ਦੇ ਵਿੱਚ ਛਾਤਰੀਆਂ ਦੇ ਉੱਤੇ। ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਫੀਡ ਕਿਵੇਂ ਤਿਆਰ ਕਰੀਦੀ ਹੈ ਤੇ ਉਹ ਤੋਂ ਬਾਅਦ ਕਿਵੇਂ ਦੇਈਦੀ ਹੈ। ਤੇ ਆਜੋ ਚੱਲਦੇ ਅੱਗੇ, ਦਿਖਾਉਣੇ ਆ ਅਗਲਾ ਪ੍ਰੋਸੈਸ। ਆਪਾਂ ਆ ਗਏ ਬਈ ਅੰਦਰ, ਤੇ ਅੰਦਰ ਆ ਕੇ ਸਾਰਿਆਂ ਤੋਂ ਪਹਿਲਾਂ ਆਪਾਂ ਜਿਹੜੇ ਛੋਲੇ ਭਿਉਂਤੇ ਹੋਏ ਸੀ ਬਈ, ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ, ਧੋ ਕੇ ਸਾਫ਼ ਕਰ ਲਏ ਬਈ। ਇਹਨਾਂ ਦੇ ਉੱਤੇ ਝੱਗ ਜੀ ਆ ਜਾਂਦੀ ਹੈ ਜਦੋਂ ਆਪਾਂ ਭਿਉਂਦੇ ਹਾਂ ਰਾਤ ਨੂੰ, ਸਵੇਰ ਨੂੰ ਝੱਗ ਜੀ ਆਈ ਪਈ ਹੁੰਦੀ ਆ। ਤੇ ਆਪਾਂ ਉਹਨੂੰ ਫਿਰ ਚੰਗੀ ਤਰ੍ਹਾਂ ਸਾਫ਼ ਕਰਕੇ ਸਾਰੀ ਕੱਢ ਕੇ ਬਈ, ਦੋ ਤਿੰਨ ਵਾਰੀ ਛੋਲਿਆਂ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਆਪਾਂ ਉਹ ਤੋਂ ਬਾਅਦ ਫੀਡ ਦਿੰਦੇ ਹੁੰਦੇ ਹਾਂ ਬੱਚਿਆਂ ਨੂੰ। ਬਾਕੀ ਸਾਰੇ ਭਰਾਵਾਂ ਦਾ ਆਪਦਾ ਆਪਦਾ ਪ੍ਰੋਸੈਸ ਆ, ਹੋਰ ਭਰਾ ਵੀ ਦਿੰਦੇ ਹੋਣੇ ਫੀਡ, ਪਰ ਉਹਨਾਂ ਦਾ ਆਪਾਂ ਨੂੰ ਪਤਾ ਨਹੀਂ ਵੀ ਕਿਵੇਂ ਦਿੰਦੇ ਨੇ, ਪਰ ਆਪਾਂ ਜਮਾਂ ਸਫਾਈ ਦੇ ਨਾਲ ਦਿੰਦੇ ਹਾਂ ਬਈ। ਦੇਖੋ ਸਾਰੇ ਕਿੰਨੇ ਛੋਲੇ ਸਾਫ਼ ਕੀਤੇ ਹੋਏ ਨੇ ਤੇ ਜਮਾਂ ਇਹਨਾਂ ਨੂੰ ਪਾਣੀ ਦੇ ਵਿੱਚੋਂ ਕੱਢ ਲਿਆ ਆਪਾਂ। ਤੇ ਇਹਨਾਂ ਦੇ ਉੱਤੇ ਜਿਹੜੀ ਝੱਗ ਹੁੰਦੀ ਆ ਉਹ ਆਪਾਂ ਉਤਾਰ ਦਿੰਦੇ ਦੋ ਤਿੰਨ ਵਾਰੀ, ਮਤਲਬ ਪਾਣੀ ਦੇ ਵਿੱਚੋਂ ਕੱਢ ਦਿੰਦੇ ਹਾਂ। ਤੇ ਇੱਧਰ ਲਿਆ ਕੇ ਰੱਖ ਲਿਆ ਆਪਾਂ ਆਪਣਾ ਜੂਸਰ, ਠੀਕ ਹੈ, ਸ਼ੇਕਰ। ਇਹਦੇ ਵਿੱਚ ਬਾਈ ਗ੍ਰਾਈਂਡ ਕਰਾਂਗੇ ਛੋਲੇ ਤੇ ਤੁਹਾਨੂੰ ਦਿਖਾਉਣੇ ਆ ਵੀ ਗ੍ਰਾਈਂਡ ਹੋਣ ਤੋਂ ਬਾਅਦ ਕਿਵੇਂ ਹੋ ਜਾਂਦੇ ਨੇ ਬਾਈ। ਤੇ ਜੁੜੇ ਰਹੋ ਤੇ ਦਿਖਾਉਣੇ ਅੱਗੇ। ਤੇ ਸ਼ੇਕ ਹੋਣ ਤੋਂ ਬਾਅਦ ਬਾਈ ਆਪਾਂ ਇਦਾਂ ਦਾ ਬਣ ਗਿਆ ਆਪਣਾ। ਤੇ ਇਹ ਜਮਾ ਬਈ ਜਿੱਦਾਂ ਦਾ ਸ਼ੇਕ ਹੁੰਦਾਗਾ, ਜਮਾ ਬਰੀਕ ਕਰਨਾ ਇਹਨੂੰ, ਮੋਟਾ ਨਹੀਂ ਰੱਖਣਾ ਜਦੋਂ ਤੱਕ ਬਿਲਕੁਲ ਪਾਊਡਰ ਨਹੀਂ ਬਣਦਾ। ਤੇ ਐਵੇਂ ਦਾ ਬਣ ਗਿਆ ਬਈ ਪਾਊਡਰ ਬਣਨ ਤੋਂ ਬਾਅਦ। ਤੇ ਇਹਦੇ ਵਿੱਚ ਆਪਾਂ ਪਾਣੀ ਪਾ ਲਾਂਗੇ ਤੇ ਜੱਗ ਨੂੰ ਭਰ ਲਾਂਗੇ, ਇਹਨੂੰ ਢਿੱਲਾ ਕਰ ਲਾਂਗੇ ਬਈ। ਤੇ ਇਹ ਚੰਗੀ ਤਰ੍ਹਾਂ ਹੋ ਗਿਆ ਢਿੱਲਾ। ਤੇ ਆਹ ਦੇਖੋ ਬਈ ਜਮਾ ਬਰੀਕ ਹੋ ਗਿਆ, ਬਿਲਕੁਲ ਬਰੀਕ ਵੀ ਆਪਾਂ ਇੱਦਾਂ ਰੱਖਣਾਗਾ। ਇਹਦੇ ਨਾਲ ਬਈ ਆਸਾਨੀ ਨਾਲ ਦਿੱਤਾ ਜਾਊਗਾ। ਤੇ ਉਹ ਬਈ ਜਿਹੜਾ ਆਪਾਂ ਮੋਟਾ ਰੱਖ ਲੈਂਦੇ ਹਾਂ, ਉਹ ਉਹ ਤੋਂ ਬਾਅਦ ਫੀਡਰ ਦੇ ਵਿੱਚ ਹੀ ਫਸੀ ਜਾਂਦਾ ਹੈਗਾ, ਅੰਦਰ ਜਾਂਦਾ ਨਹੀਂ, ਬਲੋਕ ਹੋ ਜਾਂਦਾ ਫਿਰ ਆਪਣਾ ਫੀਡਰ। ਤੇ ਇਹਨੂੰ ਚੰਗੀ ਤਰ੍ਹਾਂ ਸੇਕ ਕਰਨਾ ਬਾਈ, ਚੰਗੀ ਤਰ੍ਹਾਂ ਪਾਊਡਰ ਬਣਾ ਲੈਣਾ ਤੇ ਉਹ ਤੋਂ ਬਾਅਦ ਇੱਦਾਂ ਕਰ ਲੈਣਾ, ਦੇਖੋ ਜਿਵੇਂ ਮੈਂ ਕਰ ਲਿਆ। ਤੇ ਆਪਣਾ ਜੱਗ ਪੂਰਾ ਭਰ ਗਿਆ। ਤੇ ਆਜੋ ਆਪਾਂ ਚੱਲਦੇ ਹਾਂ ਬੱਚਿਆਂ ਦੇ ਕੋਲੇ, ਬੱਚਿਆਂ ਨੂੰ ਦਿੰਦੇ ਹਾਂ ਫੀਡ ਤੇ ਦਿਖਾਉਣੇ ਆ ਤੁਹਾਨੂੰ ਅੱਗੇ। ਆਜੋ ਚੱਲੀਏ ਫਿਰ। ਆ ਗਏ ਵੀ ਬੱਚਿਆਂ ਦੇ ਕੋਲੇ ਤੇ ਆਪਾਂ ਚੱਕ ਲਿਆ ਫੀਡਰ ਤੇ ਇੱਧਰ ਪਿਆ ਗਾ ਆਪਣਾ ਜੱਗ ਸ਼ੇਕ ਕੀਤਾ ਹੋਇਆ। ਤੇ ਇਹਦੇ ਵਿੱਚ ਆਪਾਂ ਕੜਛੀ ਰੱਖ ਲਈ ਬਈ, ਇਹਨੂੰ ਹਿਲਾ ਕੇ ਦੇਵਾਂਗੇ, ਠੀਕ ਹੈ। ਕਈ ਵਾਰੀ ਕਾੜਾ ਜਿਹਾ ਬਣ ਜਾਂਦਾ, ਫਿਰ ਉਹ ਵੀ ਬਾਹਲਾ ਚੰਗਾ ਨਹੀਂ ਹੁੰਦਾ, ਤੇ ਇਹਨੂੰ ਪਾਣੀ ਜਿਹਾ ਬਣਾ ਕੇ ਢਿੱਲਾ ਜਿਹਾ ਕਰਕੇ ਫੇਰ ਦੇਣਾ ਗਾ। ਤੇ ਇੱਧਰ ਦਿਖਾਉਣੇ ਆ ਤੁਹਾਨੂੰ ਬੱਚੇ, ਇੱਧਰ ਬੈਠੇ ਨੇ ਬੱਚੇ।
ਤੇ ਹੁਣ ਇਹਨਾਂ ਨੂੰ ਦਿੰਨੇ ਇੱਕ ਇੱਕ ਕਰਕੇ ਵਨ ਬਾਈ ਵਨ ਸਾਰਿਆਂ ਨੂੰ ਫੀਡ ਬਈ। ਇਹ ਬੈਠੇ ਨੇ ਤੇ ਅੱਜ ਦਿਖਾਉਣੇ ਆ ਤੁਹਾਨੂੰ ਵੀ ਕਿਵੇਂ ਫੀਡ ਦਿੱਤੀ ਜਾਂਦੀ ਹੈਗੀ। ਚੱਲਦੇ ਹਾਂ, ਅੱਜ ਦਿਖਾਉਣੇ ਤੁਹਾਨੂੰ। ਤੇ ਇੱਧਰ ਬਈ ਆਪਾਂ ਆਹ ਦੋ ਬੱਚੇ ਚੱਕ ਲਏ ਤੇ ਆਜੋ ਪਹਿਲਾਂ ਇਹਨਾਂ ਨੂੰ ਦਿਖਾਉਣੇ ਆ ਤੁਹਾਨੂੰ। ਇਹਨਾਂ ਨੂੰ ਰੱਖ ਲਿਆ ਆਪਾਂ ਮੰਜੇ ਦੇ ਉੱਤੇ ਤੇ ਇੱਧਰ ਲੈ ਲਿਆ ਫੀਡਰ। ਤੇ ਹੁਣ ਫੀਡਰ ਦੇ ਵਿੱਚ ਪਹਿਲਾਂ ਆਪਾਂ ਪਾਵਾਂਗੇ ਫੀਡ ਬਈ। ਇਹਨੂੰ ਚੰਗੀ ਤਰ੍ਹਾਂ ਸ਼ੇਕ ਕਰ ਲਾਂਗੇ, ਜਿਵੇਂ ਤੁਹਾਨੂੰ ਦੱਸਿਆ ਸੀਗਾ। ਇਹ ਬਾਹਲਾ ਕਰੜਾ ਜਿਹਾ, ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਬਈ, ਢਿੱਲੀ ਹੋ ਜੂਗੀ, ਆਸਾਨੀ ਨਾਲ ਦਿੱਤੀ ਜਾਊਗੀ। ਇਹ ਬਣਾ ਲਿਆ ਇੱਦਾਂ ਕਰਕੇ ਸ਼ੇਕ ਇਹਨੂੰ ਚੰਗੀ ਤਰ੍ਹਾਂ। ਤੇ ਉਹ ਤੋਂ ਬਾਅਦ ਆਪਾਂ ਪਾ ਲਿਆ ਫੀਡਰ ਦੇ ਵਿੱਚ ਬਈ। ਇੰਨਾ ਕੁ ਪਾਉਣਾ ਬਈ, ਫਿਰ ਹਵਾ ਭਰ ਜਾਂਦੀ ਹੈ, ਇਹ ਤੋਂ ਵੱਧ ਭਰਨਾ ਨਹੀਂ ਗਾ, ਫਿਰ ਦਿੱਤਾ ਨਹੀਂ ਜਾਂਦਾ। ਬਸ ਇੰਨਾ ਕੀ ਆਪਾਂ ਪਾਉਣਾ ਗਾ, ਇਹ ਤੋਂ ਵੱਧ ਪਾਉਣਾ ਨਹੀਂ ਗਾ। ਤੇ ਚੈੱਕ ਕਰ ਲਓ ਸਾਰੇ ਜਣੇ। ਤੇ ਬੋਤਲ ਨੂੰ ਧੋ ਲਿਆ ਬਈ, ਜਿਹੜੀ ਲਿਬੜੀ ਹੋਈ ਸੀਗੀ, ਸਾਫ਼ ਕਰ ਲਿਆ। ਤੇ ਆਪਾਂ ਹੱਥ ਵੀ ਸਾਫ਼ ਕਰ ਲਾਂਗੇ। ਤੇ ਹੁਣ ਤੁਹਾਨੂੰ ਦੇ ਕੇ ਦਿਖਾਉਣੇ ਹੈਗੇ। ਬੱਚੇ ਜਮਾ ਭੁੱਖੇ ਨੇ ਬਈ, ਸਵੇਰ ਦੇ ਕੁਛ ਨਹੀਂ ਦਿੱਤਾ ਇਹਨਾਂ ਨੂੰ। ਤੇ ਹੁਣ ਤੁਹਾਨੂੰ ਦੇ ਕੇ ਦਿਖਾਉਣੇ ਆ। ਇੱਦਾਂ ਵੀ ਬੱਚੇ ਨੂੰ ਫੜ ਲਓ ਤੇ ਆਹ ਫੀਡਰ ਲਓ ਤੇ ਦੇਖੋ ਬਈ ਕਿੰਨਾ ਸੀ ਆਪਣੇ ਕੋਲ ਫੀਡਰ, ਕਿੰਨਾ ਰਹਿ ਗਿਆ। ਤੇ ਬੱਚੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੋਈ। ਉਹ ਫਿਰਦਾ ਤੁਹਾਡੇ ਸਾਹਮਣੇ ਬਾਈ, ਜਮਾਂ ਬਿਲਕੁਲ ਆਰਾਮ ਨਾਲ ਉਹਨੇ ਫੀਡ ਲੈਤੀ ਹੈਗੀ। ਤੇ ਤੁਹਾਨੂੰ ਚੈੱਕ ਕਰਾਉਣੇ ਆ। ਤੇ ਦੇਖੋ ਇਹਦਾ ਪੋਟਾ ਕਿੱਡਾ ਵੱਡਾ ਹੋ ਗਿਆ ਬਾਈ। ਨਾ ਇਹਨੂੰ ਮਹਿਸੂਸ ਹੋਇਆਗਾ ਵੀ ਮੈਂ ਫੀਡ ਲੈਤੀ ਹੈ, ਨਾ ਕੋਈ ਜ਼ੋਰ ਲੱਗਿਆ, ਜਮਾਂ ਪਿਆਰ ਨਾਲ ਲੈਤੀ ਆ। ਤੇ ਇਹਨੂੰ ਇੱਕ ਵਾਰੀ ਆਪਾਂ ਹੋਰ ਦੇ ਦਾਂਗੇ, ਪੂਰਾ ਦਿਨ ਕੱਟਣਾ ਨੇ ਸ਼ਾਮ ਤੱਕ। ਤੇ ਇੱਦਾਂ ਲੈ ਕੇ ਫੀਡਰ ਤੇ ਇੱਦਾਂ ਵੀ ਦੱਬ ਦੇਣਾ ਗਾ। ਤੇ ਦੇਖੋ ਕਰੋ ਚੈੱਕ ਫੀਡਰ ਕਿੰਨਾ ਰਹਿ ਗਿਆ। ਤੇ ਆਹ ਬੱਚੇ ਨੇ ਆਪਣੇ ਨੇ ਫੀਡ ਲੈ ਲਈ ਬਾਈ, ਦੇਖੋ ਕਰੋ ਚੈੱਕ। ਤੇ ਦੇਖੋ ਪੂਰਾ ਇਹਦਾ ਢਿੱਡ ਭਰ ਗਿਆ ਬਾਈ। ਤੇ ਉਧਰ ਦੇਖ ਲਓ ਕਿਵੇਂ ਆਪਣੇ ਬੱਚੇ ਉਡਾਰੀਆਂ ਮਾਰਨ ਲੱਗ ਗਏ ਬਾਈ, ਕਿਵੇਂ ਖੁਸ਼ ਨੇਗੇ। ਤੇ ਆਪਾਂ ਇਹਨੂੰ ਹੁਣ ਛੱਡ ਦਾਂਗੇ ਪਿੰਜਰੇ ਦੇ ਵਿੱਚ, ਫਿਰ ਵੀ ਬਾਹਲੇ ਬੱਚੇ ਨੇ, ਫਿਰ ਪਤਾ ਨਹੀਂ ਲੱਗਦਾ, ਮਿਕਸ ਹੋ ਜਾਂਦੇ ਨੇਗੇ। ਅੰਦਰ ਹੀ ਕੱਢ ਲਾਂਗੇ ਬਈ, ਰੋਜ਼ ਕਰਕੇ ਨਾ ਗਿੱਲੀ ਹੋਈ ਪਈ ਅੰਦਰ ਹੀ। ਤੇ ਇਹਨੂੰ ਛੱਡਤਾ ਇਹਦੇ ਵਿੱਚ, ਆਪਾਂ ਨੂੰ ਪਤਾ ਲੱਗੀ ਜਾਊਗਾ ਵੀ ਕਿਹੜੇ ਕਿਹੜੇ ਨੂੰ ਦੇਤੀ। ਹੁਣ ਦੇਵਾਂਗੇ ਆਪਾਂ ਇਹਨੂੰ ਬਈ। ਆ ਜਾ ਬਾਈ, ਹੁਣ ਆ ਗਈ ਇਹਦੀ ਵਾਰੀ। ਇਹ ਵੀ ਜਮਾਂ ਖਾਲੀ ਹੈ ਬਈ, ਰਾਤ ਦਾ ਭੁੱਖਾ ਹੀ ਆ। ਤੇ ਇਹਨੂੰ ਹਿਲਾ ਲਿਆ ਕਰੋ ਬਈ ਐਵੇਂ ਚੰਗੀ ਤਰ੍ਹਾਂ ਹਿਲਾ ਕੇ ਨਾ, ਕਈ ਵਾਰ ਥੱਲੇ ਬਹਿ ਜਾਂਦਾ। ਤੇ ਹਿਲਾ ਕੇ ਦੇਖੋ ਕਰੋ ਚੈੱਕ ਬਈ। ਤੇ ਬੱਚਾ ਫਿਰਦਾ ਗਾ ਉੱਧਰ, ਵਧੀਆ ਤਰੀਕੇ ਨਾਲ ਲੈ ਲਈ। ਤੇ ਦੁਬਾਰਾ ਤੋਂ ਫਿਰ ਦੇਵਾਂਗੇ ਇਹਨੂੰ। ਤੇ ਪੋਟਾ ਚੈੱਕ ਕਰਦੇ ਪਹਿਲਾਂ ਆਪਾਂ ਕਿੰਨੀ ਕੁ ਦੇਤੀ। ਤੇ ਆਹ ਜੋ ਦੁਬਾਰਾ ਤੋਂ ਦਿੰਦੇ ਹੈਗੇ।
ਸ਼ੇਕਰ ਨਾ ਕਈ ਵਾਰੀ ਵੀ ਬਲੌਕ ਹੋ ਜਾਂਦਾ, ਤੁਹਾਨੂੰ ਦੱਸਿਆ ਨਾ ਵੀ ਥੱਲੇ ਉਹ ਬਹਿ ਜਾਂਦਾ, ਤੇ ਮਾੜਾ ਜਿਹਾ ਹਿਲਾ ਲਿਆ ਕਰੋ, ਉਹਦੇ ਕਰਕੇ ਬੰਦ ਹੋ ਗਿਆ ਸੀਗਾ। ਤੇ ਆਪਾਂ ਇਹਨੂੰ ਹਿਲਾ ਲਾਂਗੇ ਚੰਗੀ ਤਰ੍ਹਾਂ ਇੱਕ ਵਾਰੀ। ਖੁੱਲ ਗਿਆ ਬਾਈ, ਇਹ ਦਿੱਤੀ ਨਹੀਂ ਗਈ, ਮਾਰ ਕੇ ਫੀਡ ਦੁਬਾਰਾ ਤੋਂ ਦਿੰਦੇ ਇਹਨੂੰ। ਪਰ ਬਹੁਤ ਹੋ ਗਈ, ਕਾਫੀ ਹੋ ਗਈ ਬਾਈ, ਬਹੁਤ ਦਿੱਤੀ ਗਈ, ਇੰਨੀ ਬਹੁਤ ਹੈਗੀ। ਤੇ ਇਹਦਾ ਤਾਂ ਨਿਕਲ ਜੂਗਾ ਫਿਰ, ਬਾਹਲੀ ਵੀ ਉਹ ਨਹੀਂ ਹੈਗੀ। ਤੇ ਦੇਖੋ ਕਰੋ ਚੈੱਕ, ਆ ਦੋ ਨੂੰ ਦੇਤੀ ਬਾਈ, ਤੇ ਦੇਖ ਲਓ ਦੋਨੇ ਬੈਠੇ ਨੇ। ਤੇ ਆਪਾਂ ਲੈ ਕੇ ਆਉਣਾ ਨਾ ਅਗਲੇ ਬੱਚੇ ਦੋ ਹੋਰ ਤੁਹਾਨੂੰ ਦਿਖਾਉਣੇ ਆ। ਤੇ ਦੇਖ ਲਓ ਬਾਈ ਬੱਚੇ ਜਮਾ ਭੁੱਖੇ ਨੇਗੇ, ਕਿਵੇਂ ਚੀਕੀ ਜਾਂਦੇ ਨੇਗੇ। ਆਹ ਚੱਕ ਲਿਓ ਆਪਾਂ ਛੋਟੇ ਬੱਚੇ ਬਾਈ, ਹੁਣ ਦੇਵਾਂਗੇ ਇੱਧਰ ਇਹਨਾਂ ਨੂੰ। ਇੱਧਰ ਰੱਖ ਲੈ ਲਿਆ ਕੇ ਦੋਨੇ ਬੱਚੇ, ਤੇ ਹੁਣ ਦਿੰਦੇ ਇਹਨਾਂ ਨੂੰ। ਤੇ ਆਪਾਂ ਫੀਡਰ ਨੂੰ ਚੰਗੀ ਤਰ੍ਹਾਂ ਸ਼ੇਕ ਕਰ ਲਿਆ, ਬਲੌਕ ਹੋਵੇ ਨਾ। ਤੇ ਹੁਣ ਆ ਗਿਆ ਆਪਣਾ ਅਗਲਾ ਬੱਚਾ ਬਾਈ, ਹੁਣ ਦਿੰਨੇ ਆ ਇਹਨੂੰ। ਤੇ ਇਹਨੇ ਵੀ ਦਿੱਤੀ ਬਈ, ਦੇਖੋ ਪੋਟਾ ਤੇ ਬੋਤਲ ਕਰੋ ਚੈੱਕ, ਜਮਾ ਆਰਾਮ ਨਾਲ ਦਿੱਤੀ ਜਾਂਦੀ ਹੈ ਬਈ। ਨਾਲੇ ਇਹਨਾਂ ਵਾਸਤੇ ਪਚਾਉਣੀ ਬਹੁਤ ਸੌਖੀ ਹੈ ਬਈ ਇਹ। ਜਿਹੜੇ ਆਪਾਂ ਛੋਲੇ ਦਿੰਦੇ ਆ ਉਹ ਇਹਨਾਂ ਨੂੰ ਪਚਾਉਣੇ ਔਖੇ ਨਹੀਂ, ਕਿਉਂਕਿ ਉਹ ਬਾਰ-ਬਾਰ ਪਾਣੀ ਮੰਗਦੇ ਨੇ ਤੇ ਇੰਨਾ ਸਾਰਾ ਦਿਨ ਆਪਾਂ ਪਾਣੀ ਦੇ ਨਹੀਂ ਸਕਦੇ। ਤੇ ਇਹ ਇਹਦਾ ਪਾਊਡਰ ਹੀ ਆ, ਮਤਲਬ ਉਹੀ ਤਾਕਤ ਆ, ਉਹੀ ਸੇਮ ਪ੍ਰੋਸੈਸ ਆ, ਸਾਰਾ ਕੁਛ ਹੈਗਾ। ਵਿੱਚ ਪਾਣੀ ਪਾ ਲਿਆ ਆਪਾਂ ਤੇ ਆਹ ਸਾਰਾ ਦਿਨ ਬਈ ਆਰਾਮ ਨਾਲ ਲੈ ਕੇ ਬੈਠੇ ਰਹਿਣਗੇ, ਕੋਈ ਤੰਗੀ ਪਰੇਸ਼ਾਨੀ ਵਾਲੀ ਗੱਲ ਨਹੀਂ। ਫਿਰ ਆਪਾਂ ਇਹਨਾਂ ਨੂੰ ਟਾਂਗੀਆਂ ਤੇ ਬਿਠਾ ਦਾਂਗੇ ਵੀ ਛਾਤਰੀਆਂ ਤੇ, ਤੇ ਸਾਰਾ ਦਿਨ ਆਰਾਮ ਨਾਲ ਬੈਠਣਗੇ। ਆ ਚਾਰ ਬੱਚਿਆਂ ਨੂੰ ਦਿੱਤੀ ਗਈ ਤੇ ਬਾਕੀ ਨੂੰ ਤੁਹਾਨੂੰ ਦੇ ਕੇ ਤੇ ਸਾਰੇ ਬੱਚਿਆਂ ਨੂੰ ਸਾਰੇ ਬੱਚਿਆਂ ਨੂੰ ਦੇ ਕੇ ਅੱਗੇ ਫਿਰ ਤੁਹਾਨੂੰ ਅੱਗੇ ਪੂਰੀ ਦਿਖਾਉਣੇ ਆ ਫਿਰ ਵੀ ਉਹ ਤੋਂ ਬਾਅਦ। ਤੇ ਇੱਧਰ ਫੀਡ ਵਾਲਾ ਕੰਮ ਹੋ ਗਿਆ ਪੂਰਾ, ਸਾਰੇ ਬੱਚਿਆਂ ਨੂੰ ਦਿੱਤੀ ਗਈ ਫੀਡ ਤੇ ਆਪਾਂ ਬੱਚੇ ਰੱਖਤੇ ਇੱਧਰ ਬਈ। ਦੇਖੋ ਸਾਰੇ ਰੱਜ ਗਏ ਬੱਚੇ। ਤੇ ਆਪਣਾ ਫੀਡਰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਬਈ ਪਾਣੀ ਨਾਲ ਸਾਫ਼ ਕਰਕੇ ਇਹ ਰੱਖਤਾ ਬਈ, ਇਹ ਇਹਨਾਂ ਦੇ ਉੱਤੇ ਹੀ ਰੱਖਤਾ ਕਿਉਂਕਿ ਇੱਥੇ ਹੀ ਕੰਮ ਆਉਂਦਾ ਆਪਣੇ। ਤੇ ਬੱਚੇ ਸਾਰੇ ਇੱਧਰ ਬੈਠੇ ਨੇ, ਇੱਕ ਜਗ੍ਹਾ ਰੱਖਤੇ। ਤੇ ਹੁਣ ਆਪਾਂ ਇਹਨਾਂ ਨੂੰ ਲੈ ਕੇ ਚੱਲਦੇ ਆ ਉੱਤੇ ਪਾ ਕੇ ਜੋਟ ਦੇ ਵਿੱਚ, ਇਹਨਾਂ ਨੂੰ ਬਿਠਾਵਾਂਗੇ ਅੱਜ ਛਾਤਰੀਆਂ ਤੇ, ਇਹ ਸਾਰਾ ਦਿਨ ਛਾਤਰੀਆਂ ਤੇ ਬੈਠਣਗੇ। ਫਿਰ ਦਿਖਾਉਣੇ ਆ ਤੁਹਾਨੂੰ ਅੱਗੇ, ਆਜੋ ਚੱਲੀਏ। ਬੱਚੇ ਪਾਲੇ ਬਈ ਸਾਰੇ ਜੋਟ ਦੇ ਵਿੱਚ, ਤੇ ਜਿਹੜਾ ਵੱਡਾ ਬੱਚਾ ਸੀਗਾ ਆਪਣਾ ਸਾਰਿਆਂ ਤੋਂ ਵੱਡਾ, ਜਿਹੜਾ ਆਪਾਂ ਇੱਧਰ ਰੱਖਿਆ ਹੋਇਆ ਸੀ ਕਬੂਤਰੀਆਂ ਦੇ ਵਿੱਚ, ਉਹ ਵੀ ਇਹਦੇ ਵਿੱਚ ਪਾ ਲਿਆ। ਤੇ ਆਜੋ ਲੈ ਕੇ ਚੱਲਦੇ ਆ ਇਹਨਾਂ ਨੂੰ ਕੋਠੀ ਦੇ ਉੱਤੇ ਤੇ ਬਿਠਾਉਣੇ ਆ ਨੈੱਟ ਦੇ ਵਿੱਚ ਛਾਤਰੀਆਂ ਦੇ ਉੱਤੇ। ਆਜੋ ਫਿਰ ਚੱਲੀਏ। ਇੱਧਰ ਬਈ ਛਾਤਰੀਆਂ ਵਾਲਾ ਕੰਮ ਹੋ ਗਿਆ ਡਨ, ਤੇ ਛਾਤਰੀਆਂ ਲਾਤੀਆਂ ਆਪਾਂ ਇੱਧਰ ਤਿੰਨੇ।
ਤੇ ਛਾਤਰੀਆਂ ਲਾ ਕੇ ਹੁਣ ਬਿਠਾਉਣੇ ਆ ਬੱਚੇ। ਛਾਤਰੀਆਂ ਥੋੜ੍ਹੀਆਂ ਕਰਤੀਆਂ ਸਿੱਧੀਆਂ, ਆ ਨੀਵੀਂ ਲਾਤੀ ਬਈ। ਆਹ ਟੈਂਪਰੇਰੀ ਕੱਪੜਾ ਲਾਇਆ ਸੀ ਆਪਾਂ ਤੁਹਾਨੂੰ ਦਿਖਾਉਣ ਵਾਸਤੇ, ਅਜੇ ਤਹਿ ਬਣ ਕੇ ਆਈ ਨਹੀਂ ਗੀ। ਦੂਸਰੀਆਂ ਤਹਿ ਅੱਜ ਲੈ ਕੇ ਆਵਾਂਗੇ। ਕੱਲ੍ਹ ਮੀਂਹ ਪਈ ਜਾਂਦਾ ਸੀ, ਉਹਦੇ ਕਾਰਨ ਆਪਣੇ ਤੋਂ ਜਾਇਆ ਨਹੀਂ ਗਿਆ, ਤੇ ਬਾਕੀ ਦੀਆਂ ਤਹਿ ਲਾ ਕੇ ਆਵਾਂਗੇ ਅੱਜ। ਆਹ ਤਾਂ ਟੈਂਪਰੇਰੀ ਸੀ, ਇਹ ਵੀ ਆਪਾਂ ਲਾਤੀ। ਚਲੋ ਬੱਚਿਆਂ ਨੂੰ ਨਿਸ਼ਾਨੀ ਤਾਂ ਹੋ ਜੂਗੀ ਬੈਠਣ ਦੀ। ਆਹ ਥੋੜ੍ਹੀ ਜਿਹੀ ਵਿੰਗੀ ਹੋ ਰਹੀ ਹੈਗੀ ਛਤਰੀ, ਆਪਾਂ ਇਹ ਕਰਤੀ ਸਿੱਧੀ। ਤੇ ਹਾਂਜੀ ਬਾਈ, ਆਪਾਂ ਜਾਣਾ ਸੀਗਾ ਜਿੰਮ ਤੇ ਵੱਜ ਗਏ ਦੋ ਤੇ ਆਪਾਂ ਆ ਗਏ ਕੋਠੇ ਤੇ। ਤੇ ਹੁਣ ਆਪਾਂ ਬੱਚਿਆਂ ਨੂੰ ਉਤਾਰ ਕੇ ਲੈ ਕੇ ਚੱਲਦੇ ਆਂ ਥੱਲੇ ਬਾਈ। ਮੌਸਮ ਹੋ ਰਿਹਾ ਖਰਾਬ, ਕਦੇ ਧੁੱਪ ਨਿਕਲ ਜਾਂਦੀ ਹੈ, ਕਦੇ ਛਾਂ ਹੋ ਜਾਂਦੀ ਹੈ ਬਾਈ। ਮੀਂਹ ਵਾਲਾ ਹੋ ਰਿਹਾ ਹੈਗਾ ਮੌਸਮ, ਕੋਈ ਪਤਾ ਨਹੀਂ ਮੌਸਮ ਕਦੋਂ ਖਰਾਬ ਹੋ ਜੇ ਹਨਾ। ਪਿੱਛੋਂ ਆਪਾਂ ਵਗ ਜਾਈਏ ਤਾਂ ਉਹ ਤੋਂ ਬਾਅਦ ਮੀਂਹ ਆ ਜੇ, ਤਾਂ ਬੱਚੇ ਹਜੇ ਛੋਟੇ ਨੇ ਬਾਈ ਹਨਾ, ਇੰਨੇ ਵੱਡੇ ਹੈ ਨਹੀਂਗੇ ਵੀ ਮੀਂਹ ਵਿੱਚ ਬੈਠ ਸਕਣ ਬਾਈ। ਤੇ ਆਪਾਂ ਇਹਨਾਂ ਨੂੰ ਉਤਾਰ ਕੇ ਡੋਲੀਆਂ ਦੇ ਵਿੱਚ ਹੀ ਬਿਠਾ ਕੇ ਜਾਂਦੇ ਹਾਂ। ਤੇ ਇੱਕ ਵਾਰੀ ਇਹਨਾਂ ਨੂੰ ਜਾਂਦੇ ਜਾਂਦੇ ਦੇ ਜਾਂਗੇ ਆਪਾਂ ਪਾਣੀ ਹੱਥ ਦੇ ਨਾਲ ਬਈ। ਤੇ ਉਹ ਜਿਹੜਾ ਛੋਲਿਆਂ ਦਾ ਹੋਊਗਾ ਹਨਾ, ਪਾਣੀ ਖਿੱਚ ਜਾਂਦੇ ਨੇ, ਕਈ ਵਾਰੀ ਹਾਰਡ ਹੋ ਜਾਂਦਾ ਪੋਟਾ ਇਹਨਾਂ ਦਾ। ਤੇ ਜਾਂਦੇ ਜਾਂਦੇ ਆਪਾਂ ਇੱਕ ਵਾਰੀ ਇਹਨਾਂ ਨੂੰ ਪਾਣੀ ਦੇ ਜਾਂਦੇ ਹਾਂ ਤੇ ਪਾਣੀ ਦੇ ਕੇ ਬਿਠਾ ਜਾਂਦੇ ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਲੈ ਕੇ ਚੱਲਦੇ ਹਾਂ ਬਾਈ ਥੱਲੇ। ਤੇ ਆਹ ਸੀਗੀ ਵੀਰੇ ਆਪਣੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਈ ਤਾਂ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਿਓ ਬਾਈ ਲਾਈਕ। ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।